ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Balkar Thind welcome ਕਰਦਾ ਤੁਹਾਡਾ YouTube channel ਤੇ। ਸੋ ਦੋਸਤੋ, ਅੱਜ ਫੀਲਡ ਕਰ ਰਹੇ ਸੀਗੇ, ਝੋਨਾ ਦੇਖ ਰਹੇ ਸੀ ਕਿੱਥੇ ਕੋਈ ਪ੍ਰੋਬਲਮ ਆ ਗਈ, ਤੇ ਫੀਲਡ ਕਰਦੇ ਕਰਦੇ ਅੱਜ ਪਹੁੰਚਿਆ ਪਿੰਡ ਮੁਲੋਵਾਲ। ਤੇ ਜੇ ਯਾਰ ਬੰਦਾ ਚਾਹੇ ਤਾਂ ਕੀ ਨਹੀਂ ਕਰ ਸਕਦਾ, ਹਨਾ? ਸੋ ਇੱਥੇ ਆ ਕੇ ਇੱਕ ਮਨ ਨੂੰ ਸਕੂਨ ਦੇਣ ਵਾਲੀ ਗੱਲ ਮਿਲੀ ਆ। ਤੁਹਾਨੂੰ ਬਾਈ ਨਾਲ ਇੰਟਰੋਡਿਊਸ ਵੀ ਕਰਾਵਾਂਗੇ। ਗੱਲ ਇਹ ਆ ਕਿ ਬਾਈ ਨੇ ਤਕਰੀਬਨ ਆਪਣੇ ਖੇਤ ਦੇ ਵਿੱਚ ਕੋਈ ਇੱਕ ਦੋ ਨੂੰ ਛੱਡ ਕੇ ਬਾਕੀ ਸਾਰੇ ਫਲਦਾਰ ਬੂਟੇ ਲਾਏ ਹੋਏ ਨੇ। ਔਰ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਫਲ ਲੈਣ ਲੱਗ ਗਿਆ। ਜਿਹੜੇ ਲੋਕ ਕਹਿੰਦੇ ਨੇਗੇ ਆਪਣੇ ਤਾਂ ਜੀ ਫਲਾਣਾ ਫਲ ਨਹੀਂ ਹੁੰਦਾ, ਆਪਣੇ ਧਮਕਾ ਫਲ ਨਹੀਂ ਹੁੰਦਾ, ਸੋ ਬਾਈ ਦੀ ਮਿਹਨਤ ਨੂੰ ਸਲਾਮ ਆ। ਨਾਲ ਤਾਂ ਤੁਹਾਨੂੰ ਮਿਲਾਉਣੇ ਉਹਨਾਂ ਨਾਲ ਤੇ ਨਾਲੇ ਦਿਖਾਵਾਂਗੇ ਤੁਹਾਨੂੰ ਸਾਰੇ ਸਾਰੇ ਬੂਟੇ। ਸੋ ਆਜੋ ਗੱਲ ਕਰਦੇ ਹਾਂ ਆਪਾਂ ਬਾਈ ਰਣਜੀਤ ਪਿੰਡ ਮੁਲੋਵਾਲ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ, ਕਿਰਪਾ।
ਅੱਛਾ ਵੀਰੇ, ਆ ਕੇ ਨਾ ਬਹੁਤ ਵਧੀਆ ਲੱਗਿਆ ਤੁਹਾਡੇ ਖੇਤ। ਆਏ ਤਾਂ ਜੀਰੀ ਦੇਖਣ ਸੀ, ਪਰ ਆ ਕੇ ਇੱਥੇ ਦੇਖਣ ਨੂੰ ਮਿਲਿਆ ਵੀ ਤੁਸੀਂ ਤਾਂ ਫਲਦਾਰ ਬੂਟੇ ਆ। ਦੇਖੋ ਨਾਸਪਾਤੀ ਵੀ ਦੇਖੋ ਯਾਰ, ਆ ਦੇਖੋ, ਆ ਨਾਸਪਾਤੀ ਦੇਖ ਸਕਦੇ ਹੋ। ਤੇ ਵੀਰੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਫਲ ਲਾਇਆ ਨੂੰ, ਆਪ ਸੌਰੀ ਬੂਟੇ ਲਾਇਆ ਨੂੰ?
ਇਹ ਬੂਟਾ ਲਾਏ ਨੂੰ ਤਕਰੀਬਨ ਇਹਨੂੰ ਤਾਂ ਹੋ ਗਏ 3 ਕੁ ਸਾਲ।
ਠੀਕ ਹੈ ਜੀ।
ਤੇ ਇਹ ਨਾਸ਼ਪਾਤੀ ਦਾ, ਹਾਂ।
ਇਹ ਨਾਸਪਾਤੀ ਦਾ ਬੂਟਾ ਹੈ ਨਾ? ਆਹ ਦੇਖੋ ਦੋਸਤੋ, ਨਾਸਪਾਤੀ ਦਾ ਬੂਟਾ, ਵੀਰੇ ਦਾ ਕਹਿਣਾ ਵੀ ਤੋਤੇ ਵੱਧ ਪੈਂਦੇ ਨੇ।
ਸਾਂਭ ਕੇ ਬਹੁਤ ਰੱਖਣਾ ਪੈਂਦਾ, ਤੋਤੇ ਬਹੁਤ ਪੈਂਦੇ ਨੇ।
ਦੇਖੋ ਆਸੇ ਪਾਸੇ ਨੇ ਇਹਨਾਂ ਨੇ ਮੱਛਰਦਾਨੀ ਲਪੇਟੀ ਵੀ ਆ। ਯਾਰ ਇੱਕ ਤਾਂ ਸ਼ੌਂਕ ਵੀ ਆ ਚਲੋ ਬਾਈ ਨੂੰ, ਦੂਜੇ ਨੰਬਰ ਤੇ ਇਹ ਆ ਕਿ ਕਿਤੇ ਨਾ ਕਿਤੇ ਦਰਖਤਾਂ ਦੀ ਜਿਹੜੀ ਲੋੜ ਆ ਗਈ, ਚਾਹੇ ਉਹ ਫਲਦਾਰ ਬੂਟੇ ਕਿਉਂ ਨਾ ਹੋਣ ਤੇ ਚਾਹੇ ਆਪਣੇ ਦੂਜੇ ਦਰਖਤ ਹੋਣ, ਉਹ ਚੀਜ਼। ਤੇ ਤੀਜਾ ਪਲੱਸ ਪੁਆਇੰਟ ਆ ਵੀ ਨਾਲੇ ਫਲ ਲੈਂਦੇ ਨੇ ਇਹਨਾਂ ਤੋਂ, ਤੇ ਉਦੋਂ ਵੀ ਜ਼ਿਆਦਾ ਇਹਨਾਂ ਦੀ ਸੰਭਾਈ। ਆਜੋ ਵੀਰੇ, ਅੱਗੇ ਦੱਸੀਏ ਨਾ, ਕੱਲਾ ਕੱਲਾ ਦੱਸੀ ਚੱਲੋ। ਇਹ ਦੇਖ ਸਕਦੇ ਹੋ ਤੁਸੀਂ ਨਾਸਪਾਤੀ ਹੈ ਨਾ ਵੀਰੇ?
ਇਹ ਤਾਂ ਹੈਗਾ ਨਾਸ਼ਪਾਤੀ ਦਾ ਬੂਟਾ ਜੀ।
ਤੇ ਇਹਨੂੰ ਫਲ ਕਿੰਨੇ ਟਾਈਮ ਤੋਂ ਦਿੰਦੀ ਆ ਰਹੀ ਹੈ ਵੀਰੇ?
ਇਹ ਤਕਰੀਬਨ ਡੇਢ ਕੁ ਦੋ ਸਾਲਾਂ ਬਾਅਦ ਇਹਨੇ ਫਲ ਚੱਕ ਲਿਆ ਸੀ।
2 ਸਾਲਾਂ ਬਾਅਦ ਫਲ ਚੱਕ ਲਿਆ ਸੀ।
2 ਸਾਲਾਂ ਬਾਅਦ ਫਲ ਚੱਕ ਲਿਆ ਸੀ। ਹੁਣ ਲਗਾਤਾਰ ਇਹਨੂੰ 4 ਸਾਲ ਹੋ ਗਏ ਫਲ ਦਿੰਦੇ ਨੂੰ। ਬਹੁਤ ਹੀ ਤਕਰੀਬਨ ਕਹਿ ਨਹੀਂ ਸਕਦੇ, ਬਹੁਤ ਜ਼ਿਆਦਾ ਮਿੱਠਾ ਫਲ ਹੈਗਾ ਇਹ, ਬਹੁਤ ਜ਼ਿਆਦਾ।
ਠੀਕ ਹੈ। ਅੱਛਾ ਵੀਰੇ। ਵੀਰੇ, ਕਦੇ ਕੋਈ ਸਪਰੇਅ ਵੀ ਕੀਤੀ ਆ ਫਿਰ?
ਨਹੀਂ ਨਹੀਂ, ਸਪਰੇਅ ਤੋਂ
ਯਾਰ ਦੇਖੋ ਕਿੱਡੀ ਵੱਡੀ ਗੱਲ ਆ ਹਨਾ, ਜਿਹੜੇ ਆਪਾਂ ਮਾਰਕੀਟ ਦੇ ਵਿੱਚ 100 100, 50 50, 200-200 ਰੁਪਏ ਕਿਲੋ ਫਲ ਖਰੀਦਦੇ ਆ, ਇੱਥੇ ਬਿਨਾਂ, ਨਾਲੇ ਉਹਨਾਂ ਨੂੰ ਕੈਮੀਕਲ ਲੱਗਿਆ ਪਿਆ ਹੁੰਦਾਗਾ, ਇਹਨਾਂ ਨੂੰ ਕੋਈ ਕੈਮੀਕਲ ਨਹੀਂ। ਆਹ ਬੂਟਾ ਵੀਰੇ?
ਇਹ ਆ ਗਿਆ ਆੜੂ ਦਾ ਜੀ। ਆੜੂ ਇਹ 2 ਸਾਲ ਦਾ ਬੂਟਾ ਹੋ ਗਿਆ।
ਆੜੂ ਦਾ। ਠੀਕ ਹੈ ਵੀਰੇ।
ਤੇ ਇਹ ਵੀ ਬਹੁਤ ਜ਼ਿਆਦਾ, ਕਿ ਇਹਨੇ ਬਹੁਤ ਜ਼ਿਆਦਾ ਫਲ ਚੱਕਿਆ ਸੀ।
ਇਹਨਾਂ ਪੂਰਾ ਵਧੀਆ।
ਰਸੀਲਾ ਫਲ ਆ ਬਿਲਕੁਲ, ਪੂਰਾ ਰਸੀਲਾ।
ਸੋ ਦੇਖ ਸਕਦੇ ਹੋ ਦੋਸਤੋ ਯਾਰ, ਮਿਹਨਤ ਕਰਿਆ ਕਰੋ ਮੇਰਾ ਵੀਰ।
ਆ ਆ ਗਿਆ,
ਆਹ ਦੇਖੋ ਅੱਗੇ
ਇਹ ਆ ਗਿਆ ਆਪਣੇ ਕਿੰਨੂਆਂ ਦਾ ਬੂਟਾ।
ਕਿੰਨੂਆਂ ਦਾ ਬੂਟਾ।
ਇਹਨਾਂ ਨੂੰ 10 ਸਾਲ ਹੋ ਗਏ ਜੀ।
10 ਸਾਲ ਹੋ ਗਏ ਕਿੰਨੂ ਨੂੰ।
10 ਸਾਲ ਹੋ ਗਏ, ਇਹ 2 ਸਾਲਾਂ ਬਾਅਦ ਹੀ ਫਲ ਚੱਕ ਲਿਆ ਜੀ, 1.5 ਸਾਲ ਬਾਅਦ ਇਹਨੇ। ਤੇ ਬਹੁਤ ਵਧੀਆ।
ਅੱਛਾ ਜੀ, ਠੀਕ ਹੈ ਜੀ।
ਤੇ ਤਕਰੀਬਨ ਰਿਸ਼ਤੇਦਾਰ ਕੀ ਦੋਸਤ ਮਿੱਤਰ ਸਾਰਿਆਂ ਨੂੰ ਜਾਣੀ ਹਾਂ ਵੇਚਦੇ ਨਹੀਂ ਹੈਗੇ।
ਸਾਰੇ ਜਣੇ। ਠੀਕ ਹੈ ਜੀ। ਨਹੀਂ ਆਓ, ਮੈਂ ਸਮਝ ਗਿਆ ਗੱਲ।
ਹਾਂ,
ਤੇ ਵੀਰੇ ਯਾਰ ਸ਼ੌਕ ਵਜੋਂ ਬਾਈ ਨੇ ਲਾਏ ਸੀ ਤੇ ਦੇਖ ਸਕਦੇ ਹੋ ਤੁਸੀਂ।
ਇਹ ਸਾਰਾ ਸਾਂਭ ਕੇ ਰੱਖਣਾ ਪੈਂਦਾ ਜੀ, ਆਹ ਵਿੱਚ ਲਾਏ ਹੋਏ ਨੇ।
ਇਹ ਕਾਹਦੇ ਵਾਸਤੇ ਵੀਰੇ?
ਇਹ ਮੱਖੀਆਂ ਤੋਂ, ਇਹ ਡੰਗ ਮਾਰਦੀ ਆ ਮੱਖੀ ਫਲ ਦੇ, ਤੇ ਫਿਰ ਇਹ ਇਹਦੇ ਨਾਲ ਜਾਣੀ ਮੱਖੀ ਵਿੱਚ ਆ ਜਾਂਦੀ ਹੈਗੀ।
ਅੱਛਾ ਵੀਰੇ।
ਆ ਇਹਦੇ ਵਿੱਚ ਤਕਰੀਬਨ ਤੁਹਾਨੂੰ ਦੀਂਦੀ ਹੋਊਗੀ।
ਹਾਂ ਵੀਰੇ, ਮੱਖੀਆਂ ਨੇ ਆ ਦੇਖ, ਆ ਦੇਖੋ, ਆ ਦੇਖੋ ਦੋਸਤੋ ਮੱਖੀਆਂ।
ਹਾਂ, ਆਹ ਮੱਖੀਆਂ ਦੀ ਭਰੀ ਪਈ ਹੈਗੀ ਇਹ। ਹਾਂ, ਬਹੁਤ ਬਹੁਤ ਵਧੀਆ ਇਹ ਹੋਆਗਾ। ਆਹ ਫਲ ਹੈਗਾ, ਦੇਖੋ ਜੀ ਇਹਦੇ,
ਆ ਦੇਖ ਸਕਦੇ ਹੋ ਫਲ ਤੁਸੀਂ,
ਆਹ ਸਾਰਾ ਫਲ ਉਹ ਤਾਂ ਉੱਪਰ ਲੱਗਿਆ ਹੋਇਆ, ਭਰਿਆ ਪਿਆ ਹੈਗਾ ਬੂਟਾ।
ਪੂਰਾ ਭਰਿਆ ਪਿਆ ਫਲ ਨਾਲ ਬੂਟਾ ਵੀਰੇ, ਦੇਖ ਸਕਦੇ ਹੋ।
ਹਾਂ ਜੀ ਹਾਂ।
ਯਾਰ ਬਾਈ ਬਣ ਕੇ ਨਾ ਇਦਾਂ ਦੀ ਮਿਹਨਤ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਜ਼ਰੂਰ ਕਰਿਆ ਕਰੋ। ਆਹ ਦੇਖ ਸਕਦੇ ਹੋ,
ਆਹ ਨਵੇਂ ਬੂਟੇ ਦਾ ਨੇ, ਇਹ ਸੇਬ ਦਾ ਬੂਟਾ ਹੈਗਾ।
ਆਹ ਦੇਖੋ ਬਾਈ ਯਾਰ, ਜਿਹੜੇ ਕਹਿੰਦੇ ਨੇ ਸੇਬ ਤਾਂ ਜੀ ਸਿਮਲੇ ਦੀਆਂ ਆਬਾਦੀਆਂ 'ਚ ਹੀ ਹੁੰਦਾ।
ਹਾਂ, ਇਹ ਸੇਬ ਦਾ ਬੂਟਾ ਹੁਣ ਜੀਰੀ ਲਾਉਣ ਕਰਕੇ ਥੋੜਾ ਹੀ ਹੁਣ ਉਧਰ ਬਿਜੀ ਸੀ।
ਆਹ ਦੇਖੋ ਬਾਈ ਨੇ ਬੀਜੀ ਉਧਰ, ਬਾਈ ਝੋਨਾ ਲਾਉਂਦਾ, ਸੁੱਖਨਾ ਖੇਤੀ ਸੋਹਣੀ ਹੈਗੀ, ਉਧਰ ਵੀ ਬੀਜੀ ਹੁੰਦਾ। ਤੇ ਆਹ ਸੇਬ ਦਾ ਬੂਟਾ ਦੇਖੋ ਹਰਾ, ਆਹ ਦੇਖੋ ਫਲ ਦੇਖੋ ਵੀਰੇ ਯਾਰ, ਆਹ ਦੇਖੋ ਤੁਸੀਂ ਦੇਖ ਸਕਦੇ ਹੋ
ਆ ਦੇਖੋ ਜੀ, ਆਹ ਫਲ ਦੇਖੋ, ਆ ਨੇੜੇ ਕਰਕੇ ਦਿਖਾਓ। ਆ ਭਰੇ ਪਏ ਨੇ ਇਹ।
ਯਾਰ, ਕਮਾਲ ਹੋ ਗਈ, ਤਿਆਰ ਹੋ ਜਾਣਗੇ।
ਹੁਣ 1.5-2 ਮਹੀਨਿਆਂ ਨੂੰ ਇਹ ਰਸ ਵਾਲੇ ਹੋ ਜਾਣਗੇ, ਫਿਰ ਆਰਾਮ ਨਾਲ ਰਿਸ਼ਤੇਦਾਰਾਂ ਨੂੰ ਵੀ, ਦੋਸਤ ਮਿੱਤਰਾਂ ਨੂੰ ਵੀ।
ਤੇ ਆਹ ਸੇਬ ਦਾ ਬੂਟਾ ਦੇਖੋ ਬਾਈ ਯਾਰ, ਜਿਹੜੇ ਕਹਿੰਦੇ ਵੀ ਸਿਮਲੇ ਜਾਂ ਜੰਮੂ ਚ ਹਨਾ, ਉਧਰ ਹੀ ਸੇਬ ਹੁੰਦੇ ਨੇ, ਇੱਧਰ ਤਾਂ ਆਪਣੇ ਦਾ ਹਰੇ ਨਹੀਂ ਹੁੰਦਾ ਜੀ।
ਇਹ ਸੇਬ ਦਾ ਬੂਟਾ ਹੈਗਾ,
ਆਹ ਪਿਛਲੇ ਸਾਲ ਬਾਈ ਨੇ ਲਾਇਆ ਤੇ ਹਰਾ ਭਰਾ ਗਾ, ਵਧੀਆ ਸੋਹਣਾ ਗਾ।
ਇਹ ਪਿਛਲੇ ਸਾਲ ਲਾਇਆ ਸੀ।
ਤੇ ਆਹ ਬੂਟਾ ਵੀਰੇ,
ਇਹ ਨਿੰਬੂ ਦਾ ਹੈਗਾ ਜੀ।
ਆਹ ਨਿੰਬੂ ਦਾ ਬੂਟਾ, ਤੇ ਆਹ ਦੇਖ ਸਕਦੇ ਹੋ, ਤੁਹਾਨੂੰ ਅੱਗੇ ਦਿਖਾਉਣ ਵਾਲੇ ਹੋਰ। ਯਾਰ ਬਾਈ ਲਈ ਨਾ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਇਹਦੀ ਮਤਲਬ ਬਣਦੀ ਤਾਰੀਫ ਇਹਦੀ ਜ਼ਰੂਰ ਕਰਿਓ, ਕਿਉਂਕਿ ਆਹ ਦੇਖੋ ਆਹ ਛਾਂ ਵਾਸਤੇ ਬੂਟੇ ਲੱਗੇ ਪਏ ਨੇ।
ਇਹ ਛਾਂ ਵਾਸਤੇ ਮੇਰੇ ਪਿਤਾ ਜੀ ਦੇ ਲਾਏ ਹੋਏ ਨੇ ਨਿਸ਼ਾਨੀ ਵਜੋਂ। ਦੋ ਦੋ ਖੇਤ, ਹਰੇਕ ਖੇਤ ਲਾਏ ਹੋਏ ਨੇ।
ਅੱਛਾ ਜੀ,
ਦੋ ਹੀ ਇੱਧਰਲੇ ਖੇਤ, ਦੋ ਹੀ ਉੱਧਰ ਟਿੱਬੇ ਵਾਲੇ ਖੇਤ, ਦੋ ਹੀ ਜਾੜਿਆਂ ਵਾਲੇ ਖੇਤ।
ਠੀਕ, ਦੋ ਹੀ ਜਾਣਾ ਚਲੋ ਸਾਰੇ ਖੇਤਾਂ ਸਾਰੀਆਂ ਮੋਟਰਾਂ ਤੇ ਬਾਈ ਦਾ ਕਹਿਣਾ ਕਿ ਇਹਨਾਂ ਦੇ
ਸਾਰੇ ਜਾਣੀ ਉਹਨੇ ਨਿਸ਼ਾਨੀ ਸੀ। ਤੁਣ ਦੇ ਬੂਟੇ ਨੇ, ਤੁਣ ਦੇ।
ਪਿਤਾ ਜੀ ਨੇ ਤੁਣ ਦੇ ਬੂਟੇ ਸਾਰੀਆਂ ਮੋਟਰਾਂ ਤੇ ਜਿਹੜੇ ਹੈਗੇ ਨੇ ਲਾਏ ਹੋਏ ਨੇ ਛਾਂ ਵਾਸਤੇ। ਦੇਖ ਸਕਦੇ ਹੋ ਕਿੰਨਾ ਵਧੀਆ ਹਨਾ, ਘਰੇ ਏਸੀ 'ਚ ਬਹਿ ਕੇ ਵੀ ਇਹੋ ਜਿਹੀ ਫੀਲਿੰਗ ਨਹੀਂ ਆਉਂਦੀ ਜਿਹੜੀ ਉਰੇ ਬਹਿ ਕੇ ਨਜ਼ਾਰਾ ਆਉਂਦਾ ਗਾ।
ਆਹ ਆ ਗਏ ਨਿੰਬੂ ਜੀ, ਕਾਗਜ਼ੀ ਨਿੰਬੂ ਇਹ।
ਆਹ ਕਾਗਜ਼ੀ ਨਿੰਬੂ ਆ ਗਿਆ ਵੀਰੇ, ਦੇਖੋ
ਅਸੀਂ ਕਿਤੇ ਸ਼ਹਿਰੋਂ ਫਲ ਨਹੀਂ, ਨਿੰਬੂ ਨਹੀਂ ਲੈ ਕੇ ਆਏ।
ਦੇਖ ਸਕਦੇ ਹੋ ਵੀਰੇ ਦਾ ਕਹਿਣਾ ਗਾ ਵੀ ਅੱਜ ਤੱਕ ਅਸੀਂ ਕਦੇ ਸ਼ਹਿਰ ਦੇ ਵਿੱਚੋਂ ਜਿਹੜਾ ਨਿੰਬੂ ਨਹੀਂ ਲੈਤਾ ਗਾ। ਸੋ ਹਰ ਇੱਕ ਚੀਜ਼ ਤੁਸੀਂ ਦੇਖ ਸਕਦੇ ਹੋ ਐਨ ਮਤਲਬ ਪਰੋਈ ਪਈ ਆ ਗਈ। ਤੇ ਅੱਗੇ ਵੀ ਦਿਖਾਉਣੇ ਆ ਜਾਓ, ਕੋਈ ਯਾਰ ਕਸਰ ਹੀ ਨਹੀਂ ਛੱਡੀ ਵੀਰੇ ਨੇ ਹਨਾ, ਦੇਖ ਲਓ ਵੀ ਕਮਾਲ ਆ। ਆਹ ਅਮਰੂਦ ਆ ਗਿਆ, ਚਲੋ ਅਮਰੂਦ ਤਾਂ ਖੈਰ ਆਪਣੇ ਹੁੰਦੀ ਨੇ, ਪਰ ਗੱਲ ਤਾਂ ਇਹ ਵੀ ਸਮਾਈ ਦੀ ਵੀ ਆ, ਦੇਖ ਸਕਦੇ ਹੋ ਤੁਸੀਂ ਹਨਾ।
ਇਹ ਤਾਂ ਆਮ ਹੋ ਜਾਂਦਾ।
ਤੇ ਅੱਗੇ
ਇਹ ਆ ਗਿਆ ਜੀ ਆਪਣਾ ਔਲਾ, ਆਮਲਾ ਕਹਿੰਦੇ ਨੇ ਜਿਹਨੂੰ।
ਔਲਾ, ਜਿਹਨੂੰ ਆਪਾਂ ਵੀਰੇ ਆਵਲਾ ਦੇਖ ਲਓ, ਜਿਹੜਾ ਲੀਵਰ ਵਾਸਤੇ ਬਹੁਤ ਤਗੜਾ ਫੰਕਸ਼ਨ ਆ, ਜੇ ਬੰਦਾ ਰੂਟੀਨ ਚ ਖਾਂਦਾ ਰਹੇ ਕਹਿੰਦੇ ਛੇਤੀ ਵਾਲ ਨਹੀਂ ਕਾਲੇ ਹੁੰਦੇ। ਆਹ ਦੇਖੋ ਔਲੇ ਦਾ ਜਿਹੜਾ ਹੈਗਾ ਦਰਖਤ, ਇਹ ਮਤਲਬ ਦੋ ਤਿੰਨ ਦਰਖਤ ਨੇ ਬਾਈ, ਤਿੰਨ ਦਰਖਤ ਨੇ ਵੀਰੇ, ਉਹ ਦੇਖ ਲਓ।
ਇਹ ਤਿੰਨ ਨੇ ਜੀ, ਤਿੰਨ ਦਰਖਤ ਨੇ। ਇਹਨਾਂ ਦੇ ਉੱਤੋਂ ਤਕਰੀਬਨ ਪੰਜ ਪੰਜ ਛੇ ਛੇ ਬੋਰੀਆਂ ਇੱਕ ਦਰਖਤ ਦੇ ਉੱਤੋਂ ਔਲਿਆਂ ਦੀਆਂ ਲੈਂਦੀਆਂ ਨੇ।
ਔਲਿਆਂ ਦੀਆਂ ਲੈਂਦੀਆਂ ਨੇਗੀਆਂ।
ਰਿਸ਼ਤੇਦਾਰਾਂ ਨੂੰ ਕੀ, ਦੋਸਤ ਮਿੱਤਰਾਂ ਨੂੰ ਕੀ, ਸਭ ਲੈ ਜਾਂਦੇ ਨੇ ਇੱਥੋਂ।
ਦੋਸਤਾਂ ਮਿੱਤਰਾਂ ਨੂੰ ਸਾਰੇ ਲੈ ਜਾਂਦੇ ਨੇਗੇ।
ਹਾਂਜੀ, ਬਾਕੀ ਫਿਰ ਅਸੀਂ ਹੋਰ ਦੇਖਿਆ ਵੀ ਥੋੜੇ ਹੋਰ ਬੂਟੇ ਲਾਈਏ।
ਅੱਛਾ, ਉਸ ਤੋਂ ਬਾਅਦ ਨਵੇਂ ਬੂਟੇ ਜੀ।
ਫਿਰ ਅਸੀਂ ਹਾਂ ਇੱਧਰ ਲਾਤੇ ਜੀ।
ਅੱਛਾ ਜੀ।
ਆਹ ਸਾਗ ਹੈਗਾ ਜਿਹੜਾ ਬੇਲ ਵਾਲਾ ਸਾਗ ਵੱਜਦਾ,
ਆਹ ਦੇਖੋ, ਆਹ ਦੇਖੋ ਬਾਈ ਯਾਰ, ਆਹ ਗਈ ਮਿਹਨਤ, ਆਹ ਗਾ ਸ਼ੌਂਕ ਆ। ਆਹ ਜਿਹੜਾ ਬੇਲ ਵਾਲਾ ਸਾਗ ਆ, ਅੱਜ ਕੱਲ੍ਹ ਦੀ ਰੁੱਤ 'ਚ ਨਾ, ਆਹ ਦੇਖੋ ਜਿਹੜਾ ਹੁੰਦਾ ਬਾਈ ਨੇ ਉਹ ਵੀ ਲਾਇਆ ਪਿਆ ਗਾ, ਦੇਖ ਸਕਦੇ ਹੋ ਤੁਸੀਂ।
ਇਹ ਬਹੁਤ ਵਧੀਆ ਬਣਦਾ, ਇਹਦੇ ਨਾਲ ਤੇਜ਼ਾਬ ਬਣਦਾ ਇਹਦੇ ਨਾਲ, ਘਿਓ ਵਰਗਾ ਇਹਦਾ ਸਾਗ ਹੁੰਦਾ ਹੈਗਾ।
ਦੇਖੋ, ਦੇਖ ਲਓ ਬਾਈ, ਬਾਈ ਦਾ ਕਹਿਣਾ ਵੀ ਟੇਸਟੀ ਬਹੁਤ ਹੁੰਦਾ ਔਰ ਉੱਤੋਂ ਕੋਈ ਤੇਜ਼ਾਬ ਨਹੀਂ ਬਣਦਾ, ਕੋਈ ਸਪਰੇਅ ਨਹੀਂ ਬਾਈ ਕਰਦਾ।
ਹਾਂ, ਤੇ ਇੱਕ ਸੇਬ ਦਾ ਬੂਟਾ ਇਹ ਆ ਗਿਆ ਜੀ।
ਇੱਕ ਸੇਬ ਦਾ ਬੂਟਾ ਆਹ ਸੀ ਦੋਸਤੋ, ਆਹ ਦੇਖੋ।
ਠੀਕ ਹੈ ਜੀ, ਤੇ ਤੁਹਾਨੂੰ ਅੱਗੇ ਦਿਖਾਉਣਾ।
ਚਲੋ ਜੀ।
ਤੇ
ਬਾਈ ਯਾਰ ਕਮਾਲ ਹੋਈ ਪਈ ਆ ਯਾਰ, ਹਨਾ, ਮਿਹਨਤ ਆ ਬਾਈ ਦੀ, ਮਿਹਨਤ ਨੂੰ ਸਲਾਮ ਆ ਯਾਰ।
ਆ ਗਿਆ ਇਹ ਅੰਬ ਦਾ ਬੂਟਾ ਹੈਗਾ, ਥੋੜਾ ਜਿਹਾ ਪਾਣੀ ਖੜਨ ਕਰਕੇ ਨਾ ਇਹਦੇ ਪੱਤੇ ਥੋੜੇ ਜਿਹੇ ਹੋ ਗਏ।
ਇਹਦਾ ਪਾਣੀ ਆ ਗਿਆ ਜ਼ਿਆਦਾ। ਠੀਕ ਆ, ਅੰਬ ਦਾ ਬੂਟਾ ਆ ਦੇਖ ਸਕਦੇ ਹੋ ਵੀਰੇ।
ਹਾਂਜੀ ਹਾਂ,
ਯਾਰ ਇਦਾਂ ਦੀ ਮਿਹਨਤ ਕਰਿਆ ਕਰੋ ਮੇਰਾ ਭਰਾ।
ਆਹ ਫਿਰ ਅਨਾਨਾਸ ਦਾ ਆ ਗਿਆ ਜੀ।
ਅਨਾਨਾਸ ਲਓ, ਦੇਖੋ ਤੁਸੀਂ।
ਆ ਸੌਰੀ, ਬੱਬੂ ਕੋਸਾ, ਬੱਬੂ ਗੋਸੇ ਦਾ ਜੀ।
ਬੱਬੂ ਗੁੱਸਾ ਵੀਰੇ, ਬੱਬੂ ਗੁੱਸੇ ਦਾ ਦਰਖਤ ਬਾਈ ਨੇ ਇਹ ਵੀ ਲਾਇਆ ਹੋਇਆ।
ਆਹ ਫਿਰ ਅੰਬ ਆ ਗਿਆ ਜੀ, ਇਹ ਲੰਗੜਾ ਅੰਬ ਕਹਿੰਦੇ ਨੇ ਜਿਹਨੂੰ, ਉਹ ਆ।
ਅੰਬ ਦੁਬਾਰਾ। ਅੱਛਾ, ਇਹ ਉਹ ਆ।
ਹਾਂ ਜੀ, ਤੇ ਥੋੜਾ ਕੱਖ ਪੱਟਣ ਵਾਲੇ ਨੇ ਇਹਦੇ ਵਿੱਚੋਂ, ਹੁਣ ਕੱਲ ਕੁੱਲ ਨੂੰ ਅਸੀਂ ਇਹਨੂੰ ਸਮਾਰ ਦਾਂਗੇ।
ਚਲੋ ਇਹ ਤਾਂ ਹੁਣ ਝੋਨੇ ਦੇ ਵਿੱਚ ਬਿਜੀ ਸੀਗੇ ਹਨਾ। ਠੀਕ ਹੈ, ਇਹ ਕਾਹਦਾ ਵੀਰੇ?
ਇਹ ਆਪਣਾ ਚੀਕੂ ਆ ਗਿਆ ਜੀ,
ਚੀਕੂ ਦੇਖ ਸਕਦੇ ਹੋ ਯਾਰ, ਕੋਈ ਆੜੂ ਆ, ਆੜੂ ਤੇ ਆਹ ਤੇ ਆਹ ਦੇਖ ਸਕਦੇ ਹੋ ਤੁਸੀਂ ਚੀਕੂ ਦਾ ਦਰਖਤ।
ਨਾ ਆੜੂ, ਸੌਰੀ ਸੌਰੀ, ਆੜੂ ਆੜੂ। ਆਹ ਚੀਕੂ ਦੇ, ਆਹ ਦੋ ਦਰਖਤ ਚੀਕੂ ਦੇ ਆ ਗਏ ਜੀ, ਨੇੜੇ ਦਿਖਾ ਦਿਓ। ਇਹ ਚੀਕੂ ਦਾ, ਇੱਕ ਉਹ ਚੀਕੂ ਦਾ ਆ ਗਿਆ ਜੀ।
ਇੱਕ ਆਹ ਅੱਗੇ ਵੀ ਚੀਕੂ ਦਾ ਲਾਇਆ ਹੋਇਆ ਬਾਈ ਦਾ ਦਰਖਤ। ਯਾਰ ਬਾਈ ਯਾਰ ਸਲਾਮ ਆ, ਦਿਲੋਂ ਸਲਾਮ ਆ ਬਾਈ ਨੂੰ, ਸਲੂਟ ਆ ਯਾਰ, ਹਨਾ। ਆ ਅਮਰੂਦ
ਤੇ ਇਹ ਆ ਗਿਆ ਆਪਣਾ ਅਮਰੂਦ ਆ ਗਿਆ। ਇਹ ਬਹੁਤ ਵਧੀਆ ਅਮਰੂਦ ਆ, ਤਕਰੀਬਨ ਅੱਧਾ ਅੱਧਾ ਕਿਲੋ ਦੇ ਅਮਰੂਦ ਲੱਗਦੇ ਨੇ ਜੀ ਇਹ, ਹੁਣ ਤਾਂ ਛੋਟੇ ਨੇ ਇਹ।
ਇਹ ਵੀ ਲਾ ਦੇਖ ਸਕਦੇ ਹੋ ਬਾਈ ਯਾਰ। ਠੀਕ ਹੈ ਜੀ,
ਤੇ ਇੱਕ ਆਹ ਬੂਟਾ 250 ਦਾ ਲਿਆ ਕੇ ਲਾਇਆ ਸੀ ਸਪੈਸ਼ਲ, ਇਲਾਹਾਬਾਦੀ ਅਮਰੂਦ ਆ ਜੀ ਇਹ।
ਠੀਕ ਹੈ ਜੀ। ਇਹ ਇਲਾਹਾਬਾਦੀ ਅਮਰੂਦ ਵੱਸਦਾ ਹੈ।
ਹਾਂਜੀ ਹਾਂ, ਆਹ ਆ ਗਈ ਐਪਲ ਬੇਰੀ।
ਐਪਲ ਬੇਰੀ, ਐਪਲ ਬੇਰੀ ਬਾਈ ਇੱਕ ਕੋਈ ਵੈਰਾਈਟੀ ਹੋਣੀ ਆ, ਦੇਖੋ ਐਪਲ ਬੇਰੀ।
ਇਹਨੇ ਇੱਕ ਹੀ ਫਲ ਚੱਕਿਆ ਸੀ, ਜਾਣੀ ਫਲ ਥੋੜਾ ਘੱਟ ਹੋਣ ਕਰਕੇ ਬੂਰ ਬਾਰ ਝੜ ਗਿਆ ਇਹਦਾ, ਤੇ ਹੁਣ ਮੂਹਰੇ ਨੇ ਫਲ ਦੇ ਦੇਣਾਗਾ।
ਹਾਂਜੀ, ਠੀਕ ਹੈ ਜੀ। ਮੂਹਰੇ ਫਲ ਦੇ ਦੇਣਾ ਗਾ।
ਇੱਕ ਆਹ ਆ ਗਈ ਇਹਦੇ ਨਾਲ ਦੀ ਬੇਰੀ ਜੀ।
ਇੱਕ ਆਹ ਬੇਰੀ ਆ ਗਈ,
ਠੀਕ ਹੈ ਜੀ, ਇਹ ਬੇਰੀ ਆ, ਬਹੁਤ ਵਧੀਆ ਪੱਤੇ ਗਰੋਥ ਕਰਦੀ ਹੈਗੀ।
ਦੇਖ ਸਕਦੇ ਹੋ ਦੋਸਤੋ। ਯਾਰ ਬਾਈ ਤੋਂ ਵੀਰ ਬਣ ਕੇ ਜ਼ਰੂਰ ਸਿੱਖਿਓ ਕੁਛ ਨਾ ਕੁਛ ਅੱਜ ਆਹ ਵੀਡੀਓ ਤੋਂ। ਆਹ ਦੇਖੋ,
ਇਹ ਉਹ ਕਹਿ ਕੇ ਦੇ ਕੇ ਗਿਆ ਹੈਗਾ ਵੀ ਇਹ ਲੌਂਗਾਂ ਦਾ ਬੂਟਾ ਹੈਗਾ,
ਦੇਖੋ ਬਾਈ ਯਾਰ, ਪੰਜਾਬ 'ਚ ਪਹਿਲੀ ਵਾਰ, ਪੰਜਾਬ 'ਚ ਕੀ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖ ਰਿਹਾ ਲੌਂਗਾਂ ਦਾ ਬੂਟਾ।
ਲੌਂਗਾਂ ਦਾ ਬੂਟਾ,
ਤੁਹਾਨੂੰ ਵੀ ਨੇੜੋਂ ਦਿਖਾਉਣੇ ਆ
ਇਹ ਲੌਂਗਾਂ ਦਾ ਬੂਟਾ, ਉਹ ਹਰੀਆਂ ਇਲਾਇਚੀਆਂ ਦਾ ਜੀ, ਉਹਦੇ ਕਹਿਣ ਦੇ ਮੁਤਾਬਕ ਜਾਣੀ।
ਇਲਾਇਚੀਆਂ ਦਾ ਵੀ। ਬਾਈ ਦਾ ਕਹਿਣਾ ਗਾ ਵੀ ਜਿਹੜਾ ਬੰਦਾ ਜਿਹਤੋਂ ਲਵਾਇਆ ਗਾ, ਉਹਨੇ ਕਿਹਾ ਵੀ ਆਹ ਲੌਂਗਾਂ ਦਾ ਬੂਟਾ।
ਯਾਰ ਕੇਸ ਹੈਗਾ ਜਿਹੜਾ ਮਾਲੀ ਹੈਗਾ ਸਪੈਸ਼ਲ, ਉਹੀ ਦਵਾਈ ਪਾ ਕੇ ਜਾਂਦਾ ਹੈਗਾ।
ਅੱਛਾ, ਮਾਲੀ। ਆਹ ਦੇਖ ਸਕਦੇ ਹੋ, ਆਹ ਹੈਗਾ ਇਲਾਇਚੀਆਂ ਦਾ ਬੂਟਾ।
ਆਹ ਇਹ ਹਰੀਆਂ ਇਲਾਇਚੀਆਂ ਦਾ ਬੂਟਾ ਜੀ, ਇਹਦੀ ਬਹੁਤ ਵਧੀਆ ਗਰੋਥ ਵੀ ਬਹੁਤ ਵਧੀਆ।
ਬਾਈ ਯਾਰ ਦੇਖ ਸਕਦੇ ਹੋ ਹਨਾ, ਆਹ ਲੌਂਗ ਇਲਾਇਚੀ ਦਾ ਕਦੇ
ਤੇ ਬਾਕੀ ਪਿੱਛੇ ਆਪਣੀ ਜਾਮਣ ਹੋ ਗਈ, ਇੱਕ ਅੰਬ ਦਾ ਬੂਟਾ ਹੋਰ ਹੋ ਗਿਆ ਪਿੱਛੇ।
ਤੇ ਜਾਮਣ। ਬਾਈ ਯਾਰ ਪਿੱਛੇ ਜਾਮਣ ਆ, ਉਹ ਦੇਖ ਸਕਦੇ ਹੋ ਤੁਸੀਂ, ਉਹਨੂੰ ਜ਼ੂਮ ਕਰਕੇ ਦਿਖਾ ਦਿੰਦੇ ਹੈਗੇ। ਆ ਪਿੱਛੇ ਜਾਮਣ ਆ ਤੇ ਅੰਬ।
ਬਾਕੀ ਵੱਡੀ ਗੱਲ ਤਾਂ ਜੀ ਕੁਦਰਤ ਦੀ ਹੈ, ਦੇਖੋ ਕਿੰਨਾ ਆਨੰਦ ਆਉਂਦਾ ਹੈ ਨਾ।
ਹਾਂ ਬਾਈ ਯਾਰ, ਮੈਂ ਕਹਿਣਾ ਮੈਂ ਏਸੀ 'ਚ ਵੀ ਇਹੀ ਫੀਲਿੰਗ ਨਹੀਂ ਆਉਂਦੀ ਜਿਹੜੀ ਤੁਹਾਡੇ ਖੇਤ ਆ ਕੇ ਆਈ ਆ।
ਹਾਂਜੀ,
ਯਾਰ ਬਾਈ ਸਲਾਮ ਆ। ਤੁਸੀਂ ਵੀਰੇ ਬਾਰੇ ਕੀ ਕਹਿਣਾ ਚਾਹੋਗੇ ਬਾਈ? ਤੁਸੀਂ ਲੋਕਾਂ ਨੂੰ ਕੋਈ ਮਤਲਬ ਕੀ ਦਿਲੋਂ ਕੀ ਕਹਿਣਾ ਚਾਹੁੰਦੇ ਹੋ ਕਿ ਮਤਲਬ ਲੋਕਾਂ ਨੂੰ ਪ੍ਰੇਰਿਤ ਕਰਨ ਦੀ ਕੋਈ ਇੱਛਾ ਹੋਵੇ ਤੁਹਾਡੇ ਮਤਲਬ ਮਨ 'ਚ?
ਮੇਰਾ ਤਾਂ ਕਹਿਣਾ ਤਾਂ ਇਹੀ ਹੈਗਾ ਵੀ ਬਾਹਲੇ ਨਹੀਂ ਤਾਂ ਦੋ ਦੋ ਚਾਰ ਚਾਰ ਬੂਟੇ ਹਰੇਕ ਖੇਤ ਦੇ ਵਿੱਚ ਆਪਾਂ ਨੂੰ ਲਾਉਣੇ ਚਾਹੀਦੇ ਆ। ਕਿਉਂ ਆਪਾਂ ਖੇਤਾਂ ਸ਼ਹਿਰਾਂ ਚੋਂ ਲਿਆਉਣੇ ਆਗੇ, ਹਰੇਕ ਫਲ ਦੇ ਵਿੱਚ ਟੀਕੇ ਅਲੱਗ-ਅਲੱਗ ਆਉਂਦੇ ਨੇ, ਆਪਾਂ ਵੀਡੀਓ ਖਾਸ ਕਰਕੇ ਦੇਖਦੇ ਹਾਂ।
ਜੀ ਦੇਖੋ ਬਾਈ ਯਾਰ, ਬਾਈ ਨੇ ਕਿੰਨੀ ਵਧੀਆ ਗੱਲ ਕਹੀ ਆ ਹਨਾ। ਆਪਾਂ ਫਲ ਜਿਹੜੇ ਲਿਆ ਕੇ ਬੱਚਿਆਂ ਨੂੰ ਖਵਾਉਣੇ ਆ, ਦੇਖੋ ਹਨਾ, ਮਤਲਬ ਇੱਕ ਬੱਚਿਆਂ ਨੂੰ ਖਵਾਉਣ ਵਾਸਤੇ ਕਿਤੇ ਨਾ ਕਿਤੇ ਲਿਆਉਣੇ ਤਾਂ ਆਪਾਂ ਫਲ ਆਂਗੇ, ਪਰ ਉਹਦੇ ਵਿੱਚ ਜਿਹੜੇ ਟੀਕੇ ਲੱਗੇ ਹੁੰਦੇ ਨੇ ਉਹ ਜ਼ਹਿਰ ਹੀ, ਜ਼ਹਿਰ ਇੱਕ ਕਿਸਮ ਦੀ ਜ਼ਹਿਰ ਹੀ ਹੁੰਦੀ ਆ ਉਹ।
ਉਹਦੇ ਵਿੱਚ ਬਹੁਤ ਜ਼ਹਿਰਾਂ ਆਉਂਦੀਆਂ ਨੇ ਜੀ, ਬਹੁਤ ਜ਼ਿਆਦਾ ਜ਼ਹਿਰਾਂ।
ਬਹੁਤ ਜ਼ਿਆਦਾ ਜ਼ਹਿਰਾਂ ਆਉਂਦੀਆਂ ਨੇ।
ਹਾਂ ਜੀ, ਆਹ ਦੇਖੋ ਜੀ, ਹੁਣ ਆਪਣੇ ਦੇਖੋ ਇਹ ਪਤਾ ਕੀ ਆ, ਜਿਹੜੀ ਇਹ ਚੀਜ਼ ਦਿਖਾਉਣੀ ਤਾਂ ਇੱਥੇ ਖੈਰ ਆਪਾਂ ਨੂੰ ਤਕਰੀਬਨ ਕਿਤੇ ਨਾ ਕਿਤੇ ਦੂਰ ਬਾਗੀ ਵੀਡੀਓ ਮੋਦੀ ਤੱਕ।
ਦੇਖੋ ਯਾਰ ਨਾਲੇ। ਹਾਂਜੀ ਠੀਕ ਹੈ ਜੀ।
ਇਹ ਜਿਹੜਾ ਹੁਣ ਮੋਦੀ ਆਪਾਂ ਨੂੰ ਦਬਦਾ ਫਿਰਦਾ ਹੈਗਾ, ਹੈ ਉਹ ਇਸੇ ਕਰਕੇ ਹੀ ਦਬਦਾ ਵੀ ਇਹ ਤੇ ਸਾਰਾ ਕੁਝ ਹੋ ਰਿਹਾ ਹੈਗਾ।
ਹਾਂਜੀ, ਆ ਪੰਜਾਬ ਦੀ ਜਿਹੜੀ ਖੇਤੀ ਤੇ ਮਾਰ ਪਾਉਂਦਾ, ਸਾਰਾ ਕੁਝ ਹੋ ਰਿਹਾ।
ਠੀਕ ਆ, ਹਾਂ,
ਦੇਖੋ ਯਾਰ ਬਾਈ ਨੇ ਕਿੰਨੀ ਵਧੀਆ ਗੱਲ ਕਹੀ ਆ ਵੀ ਜਿਹੜੇ ਆ ਮੋਦੀ ਦੀ ਅੰਬਾਨੀ, ਸੌਰੀ ਅੰਬਾਨੀ ਅਡਾਨੀ ਹੋਰਾਂ ਦੀ ਜਿਹੜੀ ਮੋਦੀ ਹੋਰਾਂ ਦੀ ਅੱਖ ਆ ਪੰਜਾਬ ਦੀ ਜ਼ਮੀਨ ਤੇ, ਉਹ ਇਸੇ ਕਰਕੇ ਆ ਵੀ ਇੱਥੇ ਯਾਰ ਹਰ ਇੱਕ ਚੀਜ਼ ਆ ਜਿਹੜੀ ਉਹ ਪੈਦਾ ਕੀਤੀ ਜਾ ਸਕਦੀ ਹੈਗੀ।
ਅੰਬਾਨੀ ਅਡਾਨੀ ਹੋ ਰਹੀ ਨੇ, ਉਹ ਇਸੇ ਕਰਕੇ।
ਸੋ ਯਾਰ ਬਹੁਤ ਵਧੀਆ ਲੱਗਿਆ ਅੱਜ ਬਾਈ ਨੂੰ ਮਿਲ ਕੇ ਵੀ। ਖੈਰ ਮਿਲਦੇ ਤਾਂ ਅੱਗੇ ਦੋਸਤ ਆ, ਭਰਾ ਗਾ ਆਪਣਾ, ਵੱਡਾ ਵੀਰ ਆ ਮੇਰਾ, ਮਿਲਦੇ ਤਾਂ ਰਹਿੰਦੇ ਆ, ਪਰ ਆਹ ਮੋਟਰ ਤੇ ਅੱਜ ਮੈਂ ਪਹਿਲੀ ਵਾਰ ਆਇਆ ਸੀ, ਝੋਨਾ ਦੇਖਣ ਆਇਆ ਸੀਗਾ ਇਹਨਾਂ ਦਾ, ਤੇ ਪਰ ਆ ਕੇ ਆ ਦੇਖ ਸਕਦੇ ਹੋ ਤੁਸੀਂ ਅੱਜ ਯਾਰ ਨਜ਼ਾਰਾ ਹੀ ਬੰਨਿਆ ਪਿਆ ਬਾਈ ਨੇ। ਉਹ ਉਧਰ ਯੂਰੀਆ ਪਾ ਰਹੇ ਨੇਗੇ ਫਸਲ ਦੇ ਵਿੱਚ। ਤੇ ਬਾਈ ਬਾਰੇ ਤੁਸੀਂ ਕੀ ਕਹੋਗੇ, ਕਮੈਂਟ ਵੀ ਕਰਿਓ। ਇੱਕ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰਿਓ ਕਿ ਹਰੇਕ ਕਿਸਾਨ ਤੱਕ ਇਹ ਵੀਡੀਓ ਪਹੁੰਚੇ, ਤਾਂ ਜੋ ਆਪਣੇ ਖੇਤ ਦੇ ਵਿੱਚ ਨਾਲੇ ਤਾਂ ਉਹਦੀ ਛਾਂ ਮਿਲੂਗੀ ਦਰਖਤਾਂ ਦੀ, ਨਾਲੇ ਆਪਾਂ ਨੂੰ ਫਲ ਜਿਹੜੇ ਮਿਲਣਗੇ, ਤੇ ਦੂਜਾ ਜਿਹੜੇ ਆਪਾਂ ਸ਼ਹਿਰਾਂ ਦੇ ਵਿੱਚੋਂ ਰੇਹੜੀਆਂ ਦੇ ਉੱਤੋਂ ਫਲ ਫਰੂਟ
ਇੱਕ ਸਾਥੀ ਤੁਹਾਨੂੰ ਆਹ ਦਿਖਾਉਣੇ ਆ,
ਖਰੀਦ ਕੇ ਲਿਆਉਣੇ ਆ, ਉਹ ਤੋਂ ਬਚਿਆ ਜਾਊ, ਕਿਉਂਕਿ ਉਹ ਜ਼ਹਿਰਾਂ ਨੇ।
ਆਹ ਤੁਸੀਂ ਇਹਦਾ ਪੱਤਾ ਨਾ ਖਾ ਕੇ ਦੇਖੋ, ਗਰੀਨ ਟੀ ਆ ਇਹ,
ਗਰੀਨ ਟੀ ਲੈ ਬਾਈ ਯਾਰ, ਕਮਾਲ ਹੋ ਗਈ।
ਗਰੀਨ ਟੀ ਆ। ਇਹਦੇ ਸਪਰੇਅ ਵੱਜ ਗਿਆ ਥੋੜਾ ਜਿਹਾ ਬੰਦੇ ਚੋਂ, ਤਾਂ ਸੁੱਕ ਗਏ ਇਹਦੇ ਸਾਈਡਾਂ।
ਅੱਛਾ ਜੀ
ਗਰੀਨ ਟੀ ਆ, ਚੱਬ ਕੇ ਦੇਖੋ ਤੁਸੀਂ,
ਬਾਈ ਯਾਰ, ਟੇਸਟੀ ਬਾਈ ਯਾਰ, ਕਮਾਲ ਆ ਬਾਈ। ਦੇਖੋ ਗਰੀਨ ਟੀ ਵੀ ਬਾਈ ਲਾਈ ਬੈਠਾ ਯਾਰ।
ਗਰੀਨ ਟੀ ਹੈਗੀ ਆ, ਬਹੁਤ ਵਧੀਆ। ਚਾਹ ਦੇ ਵਿੱਚ ਪਾਉਣੇ ਅਸੀਂ, ਇੱਕ ਘਰੇ ਬੂਟਾ ਹੈਗਾ ਤੇ ਇੱਕ ਇੱਥੋਂ ਲੈ ਜਾਂਦੇ ਆ ਜਦੋਂ ਘੱਟ ਜਾਂਦੀ ਹੈ ਘਰੇ, ਤੇ ਬਹੁਤ ਵਧੀਆ ਟੇਸਟੀ ਬਣਦੀ ਹੈਗੀ।
ਹਾਂਜੀ ਠੀਕ ਹੈ ਜੀ। ਬਾਈ ਯਾਰ ਸੌਂਹ ਲੱਗਿਆ ਯਾਰ, ਸਵਾਦ ਹੀ ਲਿਆਤਾ ਬਾਈ ਨੇ ਯਾਰ ਆਹ ਚੀਜ਼ਾਂ ਦੇਖ ਕੇ ਅੱਜ। ਆਹ ਗਰੀਨ ਟੀ, ਲੌਂਗ ਇਲਾਇਚੀ ਆ ਪੰਜਾਬ ਦੇ ਖੇਤਾਂ 'ਚ, ਸੰਗਰੂਰ ਜ਼ਿਲ੍ਹੇ ਦੇ ਖੇਤਾਂ 'ਚ, ਗੁਰੂ ਕੀ ਨਗਰੀ ਪਿੰਡ ਮੁਲੋਵਾਲ ਦੇ ਖੇਤਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਅੱਜ ਮਿਲ ਰਹੀ ਆ। ਸੋ ਯਾਰ ਬਹੁਤ ਵਧੀਆ ਲੱਗਿਆ ਦੇਖ ਕੇ। ਬਾਈ ਬਾਰੇ ਤੁਸੀਂ ਕੀ ਕਹੋਗੇ, ਸਾਨੂੰ ਕਮੈਂਟ ਜ਼ਰੂਰ ਕਰਿਓ। ਬਾਈ ਨੇ ਦੇਖੋ ਮੋਟਰ ਤੇ ਰੰਗ ਬੰਨਿਆ ਪਿਆ ਗਾ, ਦੇਖ ਸਕਦੇ ਹੋ ਤੁਸੀਂ। ਬੂਟੇ ਹੀ ਬੂਟੇ, ਫਲਦਾਰ ਬੂਟੇ, ਛਾਂ ਵਾਲੇ ਬੂਟੇ, ਮਤਲਬ ਆਨੰਦ ਆਉਂਦਾ ਬੈਠ ਕੇ।
ਇੱਕ ਸੱਚ ਤੁਹਾਨੂੰ ਹੋਰ ਦੱਸਦਾ ਗੱਲ।
ਹਾਂਜੀ।
ਜਦੋਂ ਅਸੀਂ ਖੇਤ ਕੰਮ ਕਰਦੇ ਥੱਕ ਜਾਂਦੇ ਦੂਸਰੇ ਖੇਤਾਂ 'ਚ, ਉਧਰ ਦਰਖਤ ਖੈਰ ਉਧਰ ਵੀ ਲੱਗੇ ਹੋਏ ਨੇ, ਪਰ ਇੱਥੇ ਥੋੜੇ ਜ਼ਿਆਦੇ ਹੋਣ ਕਰਕੇ ਕੁਦਰਤ ਨਾਲ ਸਾਡਾ ਥੋੜਾ ਲਗਾਅ ਵੱਧਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜਦੋਂ ਅਸੀਂ ਉਧਰ ਥੱਕ ਜਾਂਦੇ ਆ, ਅਸੀਂ ਘੰਟਾ ਡੇਢ ਘੰਟਾ ਨਾ ਉਰੇ ਆ ਕੇ ਬਹਿ ਜਾਂਦੇ ਆ ਹਾਂ ਜੀ, ਸਾਡਾ ਸਾਰਾ ਥਕੇਵਾਂ ਦੂਰ ਹੋ ਜਾਂਦਾ, ਇੰਨੀ ਜ਼ਿਆਦਾ ਇੱਥੇ ਐਨਰਜੀ ਹੈਗੀ।
ਹਾਂਜੀ, ਆਰਾਮ ਕਰਨ ਲਈ। ਦੇਖ ਲਓ ਬਾਈ ਯਾਰ, ਵੀਰੇ ਦਾ ਕਹਿਣਾ ਗਾ ਹਨਾ ਵੀ ਜਦੋਂ ਇਹਨਾਂ ਦੇ ਤਿੰਨ ਖੇਤ ਨੇਗੇ, ਦੂਜੇ ਖੇਤਾਂ 'ਚ ਵੀ ਦਰਖਤ ਲੱਗੇ ਹੋਏ ਨੇ, ਪਰ ਇੱਥੇ ਕੁਝ ਜ਼ਿਆਦਾ ਨੇਗੇ।
ਹਾਂ, ਬਹੁਤ ਵਧੀਆ ਵਾਈਬਸ ਆ ਰਹੀਆਂ ਨੇ ਇੱਥੋਂ।
ਜਦੋਂ ਉੱਥੇ ਥਕਾਵਟ ਮਹਿਸੂਸ ਹੁੰਦੀ ਆ ਜਾਂ ਸ਼ਾਮ ਦੇ ਟਾਈਮ ਕਦੇ ਆ ਕੇ ਬੈਠਣਾ ਹੋਵੇ ਮੋਟਰ ਤੇ, ਤਾਂ ਇਹ ਤਕਰੀਬਨ ਤਕਰੀਬਨ ਇੱਥੇ ਆ ਕੇ ਬਹਿੰਦੇ ਨੇ। ਇੱਕ ਤਾਂ ਆਨੰਦ ਆਉਂਦਾ, ਦੂਜਾ ਦੇਖੋ ਵਾਤਾਵਰਨ ਐਨ ਸਾਫ ਸੁਥਰਾ, ਨਾ ਕੋਈ ਰੌਲਾ, ਨਾ ਕੋਈ ਰੱਪਾ, ਨਾ ਕਿਸੇ ਦੀ ਕੋਈ ਆਵਾਜ਼, ਐਨ ਬੈਠ ਕੇ ਕੁਦਰਤ ਨਾਲ ਪਿਆਰ ਕਰਨ ਵਾਲਾ ਇਨਸਾਨ ਬਾਈ ਰਣਜੀਤ ਸਿੰਘ ਪਿੰਡ ਮੁਲਵਾਲ ਤੋਂ। ਯਾਰ ਬਸ ਕੀ ਕਹਿਣਾ, ਕੋਈ ਲਫ਼ਜ਼ ਹੀ ਨਹੀਂ ਇਹਨਾਂ ਲਈ ਹੁਣ ਕਹਿਣ ਲਈ ਸਾਡੇ ਲਵੇ ਬਚਿਆ, ਕਿਉਂਕਿ ਇਹਨਾਂ ਨੇ ਅੱਜ ਦੇਖ ਕੇ ਇਸ ਮੋਟਰ ਤੇ ਬਾਕੀ ਬੰਦੇ ਦੇ ਵਿੱਚ ਮਤਲਬ ਯਾਰ ਇਹ ਗੱਲ ਲੱਗੀ ਵੀ ਯਾਰ ਕੋਈ ਆਪਣੇ ਏਰੀਏ 'ਚ ਸੁਣਦੇ ਹੁੰਦੇ ਸੀ ਵੀ ਯਾਰ ਕੁਦਰਤ ਨੂੰ ਪਿਆਰ, ਕੁਦਰਤ ਨੂੰ ਪਿਆਰ, ਹਨਾ, ਪਰ ਹੈਗੇ ਨੇ ਯਾਰ ਇੱਦਾਂ ਦੇ ਇਨਸਾਨ, ਅੱਜ ਦੇਖ ਕੇ ਪਤਾ ਲੱਗਿਆ। ਸੋ ਤੁਸੀਂ ਕੀ ਕਹੋਗੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਮੇਰਾ ਭਰਾ ਇੰਨੀ ਕੁ ਸ਼ੇਅਰ ਕਰਿਓ ਕਿ ਹਰ ਇੱਕ ਕਿਸਾਨ ਕੋਲੇ ਪਹੁੰਚੇ, ਤਾਂ ਜੋ ਉਹ।
ਜਿਹੜਾ ਬੰਦਾ ਜ਼ਿਆਦਾ ਸ਼ੇਅਰ ਕਰੂ ਉਹਨੂੰ ਤਕਰੀਬਨ 4-4 ਕਿਲੋ ਔਲੇ ਨਾ ਮੂਹਰਲੇ ਵਾਰੀ ਦੇਵਾਂਗੇ ਆਪਾਂ।
ਹਾਂਜੀ ਹਾਂਜੀ, ਲੈ ਦੇਖੋ ਲੈ ਬਈ ਯਾਰ ਬਾਈ ਨੇ ਇਹ ਕਿਹਾ ਗਾ, ਜਿਹਨੇ ਕਹਿੰਦਾ ਵੀਡੀਓ ਸ਼ੇਅਰ ਕਰਤੀ ਸਾਡੇ ਆਪਣੇ ਲਵੇ ਲਾਉਣੇ ਦੇ ਇਲਾਕੇ 'ਚ ਕਿ ਪਾਰਸਲ ਕਰ ਦਿਆਂਗੇ।
ਚਲੋ ਕਿਤੋਂ ਵੀ ਹੋਇਆ,
ਚਲੋ ਕਿਤੋਂ ਵੀ ਹੋਇਆ ਕਹਿੰਦਾ ਪਾਰਸਲ ਕਰ ਦਾਂਗੇ, 4-4 5-5 ਕਿਲੋ ਔਲੇ, ਔਲੇ ਬਹੁਤ ਉਤਰੇ ਨੇ ਵੀਰਾ ਕਹਿੰਦਾ ਵੀ ਉਹਨੂੰ ਸਪੈਸ਼ਲ ਭੇਜਾਂਗੇ।
ਔਲੇ 5 7-8 ਕੁਇੰਟਲ ਔਲੇ ਲੱਗਦੇ ਨੇ ਆਪਣੇ।
7-8 ਕੁਇੰਟਲ ਜਿਹੜੇ ਔਲੇ ਇੱਥੇ ਲੱਗਦੇ ਨੇਗੇ। ਸੋ ਦੇਖੋ ਔਲੇ ਬਹੁਤ ਵਧੀਆ ਚੀਜ਼ ਆ ਗਈ ਹੈ ਨਾ, ਕੋਈ ਆਪਾਂ ਵੀਡੀਓ ਕਰਕੇ ਨਹੀਂ ਕਹਿੰਦੇ, ਔਲੇ ਬਾਕੀ ਲੀਵਰ ਨੂੰ ਜਿਹੜੀ ਹੈਗੇ ਆ ਉਹ ਬਹੁਤ ਚੰਗਾ ਰੱਖਦੇ ਨੇਗੇ। ਸੋ ਯਾਰ ਬਾਈ ਆਨੰਦ ਲਿਆਤਾ ਅੱਜ ਦਾ ਮੋਟਰ ਤੇ ਆ ਕੇ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤੇ ਇੱਕ ਚੈਨਲ ਨੂੰ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। ਤੇ ਤੁਸੀਂ ਬਾਈ ਦੀ ਮਿਹਨਤ ਬਾਰੇ, ਬਾਈ ਦਾ ਕੁਦਰਤ ਪ੍ਰਤੀ ਪਿਆਰ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸੋ ਧੰਨਵਾਦ ਦੋਸਤੋ, thank you, thank you very much. ਚੰਗਾ ਵੀਰੇ, ਸਤਿ ਸ੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਓਕੇ ਜੀ।